ਨਸ਼ਾ ਤਾਂ ਬਹੁਤ ਹੋ ਗਿਆ ਜੀ, ਮੁੰਡੇ ਹੁਣ ਕੀ ਕਰੀਏ ਵੀ ਮਜਬੂਰੀ ਬਣ ਗਈ, ਪਹਿਲਾਂ ਚੌੜਾ ਚੌੜਾ ਚ ਲੱਗ ਗਏ। ਸਰਕਾਰ ਨੂੰ ਬੇਨਤੀ ਕਰਦੇ ਆ ਵੀ ਮੁੰਡੇ ਨੇ ਬਹੁਤ ਉਹ ਕਰ ਲਏ, ਟੀਕੇ ਲਾ ਲਾ ਕੇ ਮਰੀ ਜਾਂਦੇ ਆ, ਪੰਤਾਂ ਤੁਰ ਰਹੀਆਂ ਜੀ ਮੁੰਡਿਆਂ ਦੀਆਂ ਮਰਨ ਦੀਆਂ। ਸਾਡੀ ਗਲੀ 'ਚ ਚਾਰ ਮੁੰਡੇ ਮਰ ਗਏ ਆ ਮਹੀਨੇ 'ਚ, ਸਾਡੇ ਨਾਲ ਦੇ ਮਰੇ ਆ ਜੀ।
ਤੁਹਾਡੇ ਨਾਲ ਦੇ?
ਜਦੋਂ ਸਾਡੇ ਨਾਲ ਦੇ ਸਾਡੇ ਤੋਂ ਤਕੜੇ ਮਰ ਗਏ, ਐਥਲੀਟ ਖੇਡਿਆ ਹੋਇਆ ਸੀ ਮੁੰਡਾ, ਉਹ ਗੁਜ਼ਰ ਗਿਆ। ਹੁਣ ਇੱਕ ਮੁੰਡਾ ਪਰਸੋਂ ਅੱਜ ਇੱਕ ਦਾ ਭੋਗ ਹੈਗਾ। ਸਰਕਾਰ ਮੂਹਰੇ ਵੀ ਬੇਨਤੀ ਕਰਦੇ ਆ ਜੀ ਵੀ ਬੰਦ ਕਰੋ ਜੀ, ਬਹੁਤ ਹੱਲ ਕਰੋ ਕੋਈ।
ਤੈਨੂੰ
ਮੈਨੂੰ ਤਾਂ ਛੇ ਸਾਲ ਹੋ ਗਏ ਜੀ, ਪੰਦਰਾਂ ਸੋਲਾਂ ਸੈਂਟਰ ਕੱਟ ਲਏ ਮੈਂ।
ਅੱਛਾ।
ਸੈਂਟਰਾਂ 'ਚ ਤਾਂ ਜਦੋਂ ਜਾ ਵੜਦੇ ਆ ਜੀ ਉਦੋਂ ਤਾਂ ਫਰਕ ਪੈ ਹੀ ਜਾਂਦਾ, ਛੱਡ ਦਿੰਦੇ ਆ, ਦੋ ਤਿੰਨ ਦਿਨ ਅੱਗੇ ਘਰੇ ਵੀ ਨਹੀਂ ਲਾਉਂਦੇ।
ਹੂੰ।
ਫੇਰ ਮੰਨ ਕੇ ਚੱਲੋ ਵੀ
ਫਿਰ ਦੁਬਾਰੇ ਫਿਰ ਕਿਵੇਂ ਕਿ ਨਾਲ ਵਾਲਾ ਆੜੀ ਨੂੰ ਦੇਖ ਕੇ ਜੀ ਕਰਿਆ ਹੁੰਦਾ?
ਜੀ ਤਾਂ ਐਂ ਕਰਿਆ ਹੁੰਦਾ ਵੀ ਅੱਜ ਲਾ ਕੇ ਦੇਖ ਲੈਂਦੇ ਆ ਜੀ, ਹਨਾ।
ਦੇਖਿਆ ਤਾਂ ਤੁਸੀਂ ਹੁੰਦਾ ਹੀ ਆ ਪਹਿਲਾਂ, ਪਤਾ ਹੁੰਦਾ ਹੀ ਆ।
ਹਾਂ ਵੀ ਵੀ ਸਮਾਨ ਘੈਂਟ ਆ ਰਿਹਾ ਹੋਊਗਾ, ਦਿਮਾਗ 'ਚ ਹੀ ਰਹਿੰਦਾ ਇਹ ਚੀਜ਼, ਦਿਮਾਗ 'ਚ ਹੀ ਰਹਿੰਦੀ ਹੈ ਜੀ।
ਅੱਛਾ।
ਚਾਹੇ ਬੰਦਾ ਸੈਂਟਰ 'ਚ ਚਾਹੇ ਕਿਤੇ ਹੈ, ਬੰਦੇ ਨੇ ਸੋਚਣਾ ਇਹ ਚੀਜ਼ ਹੈਗੀ ਜਾ ਕੇ ਸੈਂਟਰ 'ਚੋਂ।
ਹੂੰ। ਹੂੰ।
ਸੈਂਟਰ ਦੇ ਵਿੱਚ ਵੀ ਜਦੋਂ ਕਢਾ ਕੇ ਲਿਆਉਂਦੇ ਆ ਘਰ ਦੇ, ਉਦੋਂ ਵੀ ਇਹ ਸੋਚਦਾ ਬੰਦਾ ਵੀ ਇੱਕ ਵਾਰੀ ਤਾਂ ਲਾ ਕੇ ਦੇਖਾਂਗੇ ਜਾ ਕੇ ਯਾਰ, ਕਿੰਨਾ ਕੁ ਨਸ਼ਾ ਵੀ ਹੈਗਾ ਜਾਂ ਸਿਸਟਮ ਕੀ ਬਣਿਆ ਦਾ ਗਾ।
ਅੱਛਾ, ਵੀ ਕਿਵੇਂ ਕਿੰਨਾ ਕੁ ਫਰਕ ਪੈਂਦਾ। ਅੱਛਾ।
ਕੁਛ ਨਹੀਂ ਕਰ ਰਹੀ ਸਰਕਾਰ ਹੀ, ਮੰਨ ਕੇ ਚਲੋ ਸੈਂਟਰਾਂ ਦੇ ਵਿੱਚ ਵੀ ਇਹਦਾ ਸਿਸਟਮ ਹੈਗਾ ਵੀ ਜਿੱਥੇ ਸੈਂਟਰਾਂ 'ਚ ਵਿਕਦਾ ਵੀ ਹੈ, ਵੀ ਮੁੰਡਿਆਂ ਨੇ ਸੈਂਟਰ ਚਲਾ ਰੱਖੇ ਨੇ।
ਅੱਛਾ।
ਹਾਂ, ਤਕੜੇ ਘਰ ਦੇ ਮੁੰਡੇ ਜਿਹੜੇ ਜਾਂਦੇ ਹੈਗੇ ਸੈਂਟਰਾਂ 'ਚ ਚਕਵਾਉਂਦੇ ਆ, ਉਹਨਾਂ ਨੇ ਸ- ਸੈਂਟਰਾਂ ਵਾਲਿਆਂ ਨੇ ਧੰਦਾ ਬਣਾਇਆ ਜੀ।
ਧੰਦਾ ਬਣਾ। ਹੂੰ। ਅੱਛਾ ਅੱਛਾ।
ਤੇ ਸੈਂਟਰਾਂ ਦੇ ਵਿੱਚ ਤਕੜੇ ਘਰਾਂ ਦੇ ਮੁੰਡੇ ਤਾਂ ਪੀਂਦੇ ਆ ਸਮਾਨ, ਉਹ ਸੈਂਟਰਾਂ ਦੇ ਵਿੱਚ ਵੀ ਨਹੀਂ ਛੱਡਦੇ, ਉਹਨਾਂ ਨੂੰ ਸੈਂਟਰਾਂ 'ਚ ਵੀ ਮਿਲਦਾ।
ਹੂੰ।
ਜਿਹੜਾ ਸਾਡੇ ਵਰਗੇ ਗਰੀਬ ਹੁੰਦੇ ਆ, ਹੁਣ ਸਾਡੇ ਕਮੇਟੀਆਂ ਬਣੀਆਂ ਨੇ, ਕਿੰਨੇ ਵਾਰੀ ਕਮੇਟੀ ਬਣ ਗਈ। ਕਦੋਂ ਪਹਿਲਾਂ ਮੁ- ਮੁੱਦਾ ਚੱਕਿਆ ਸੀਗਾ ਸਰ- ਸਾਰੇ ਪੰਚਾਇਤ ਨੇ ਚੱਕਿਆ, ਸਾਰੀ ਪੰਚਾਇਤ ਹੀ ਇਕੱਠੀ ਹੋਈ ਸੀ, ਕੋਈ ਕਿਸੇ ਨੇ ਉਹ ਨਹੀਂ ਕਰਿਆ ਸੀ ਵੀ ਜਾਂ ਮੈਂ ਬੀਜੇਪੀ ਦਾ ਜਾਂ ਕਾਂਗਰਸ ਦਾ ਜਾਂ ਚੌਟਾਲੇ ਕਾ, ਕਿਸੇ ਨੇ ਕੋਈ, ਸਾਰੇ ਇਕੱਠੇ ਹੋ ਗਏ ਸੀ।
ਹਾਂ, ਸਾਰੇ ਇਕੱਠੇ ਹੋ ਗਏ ਸੀ। ਹੂੰ।
ਮੰਨ ਲਾ ਵੀ ਉਹਨਾਂ ਨੇ ਸਾਰੇ ਇਕੱਠੇ ਹੋ ਕੇ ਕਿਹਾ ਵੀ ਪਿੰਡ 'ਚ ਵੀ ਜਿਹੜੇ ਗਰੀਬ ਘਰਾਂ ਦੇ ਮੁੰਡੇ ਸੀਗੇ ਜੀ, ਉਹਨਾਂ ਨੂੰ ਹੀ ਉਹਨਾਂ ਨੇ ਇਕੱਲਿਆਂ ਨੂੰ ਕੁੱਟਿਆ ਗਾ, ਜਾਂ ਪਰਚੇ ਪਏ ਨੇ ਗਰੀਬ ਘਰਾਂ ਦੇ ਮੁੰਡਿਆਂ ਤੇ ਪਏ ਨੇ, ਕੋਈ ਮੰਨ ਕੇ ਚੱਲੋ ਜ਼ਿਮੀਂਦਾਰ ਤੇ ਨਹੀਂ ਕਿਸੇ ਤੇ ਕਹਿੰਦੇ ਅਸੀਂ ਕੁੱਟੇ, ਕਿਸੇ ਨੂੰ ਨਹੀਂ ਕੁਛ ਕਿਹਾ, ਬਸ ਇਕੱਲੇ ਗਰੀਬਾਂ ਤੇ ਜਿਹੜੇ ਵੀ ਮੰਨ ਕੇ ਚੱਲੋ ਵੀ ਨਸ਼ਾ ਕਰਦੇ ਸੀਗੇ ਉਹਨਾਂ ਨੂੰ ਹੀ ਕੁੱਟਿਆ ਇਕੱਲਿਆਂ ਨੂੰ।
ਹੂੰ। ਹੂੰ। ਹੂੰ।
ਵੇਚਣ ਵਾਲੇ ਤੇ ਕਿਸੇ ਨੇ ਕੋਈ ਮੁੱਦਾ ਨਹੀਂ ਚੱਕਿਆ। ਜੇ ਚੱਕਿਆਗਾ ਪੰਜਾਬ ਪੁਲਿਸ ਨੇ ਚੱਕਿਆ ਗਾ, ਹਰਿਆਣੇ ਚੋਂ ਪੰਜਾਬ ਪੁਲਿਸ ਮੁਲਾ- ਚੱਕ ਚੱਕ ਕੇ ਲੈ ਕੇ ਜਾਂਦੀ ਹੈ ਮੁੰਡੇ। ਹਾਂ, ਤੇ ਜਿਹੜੇ ਪੀਣ ਵਾਲੇ ਹੈਗੇ, ਪੀਣ ਵਾਲਿਆਂ ਨੂੰ ਪਿੰਡ ਵਾਲੀ ਪੁਲਿਸ ਕੁੱਟੀ ਜਾਂਦੀ ਹੈਗੀ।
ਅੱਛਾ।
ਹਾਂ, ਅਸੀਂ ਤਾਂ ਬਹੁਤ ਤੰਗ ਆਂਗੇ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਗਾ।
ਜੀ ਕਰਦਾ ਮਤਲਬ।
ਕੋਈ ਵੀ ਨਸ਼ਾ ਕਰਦੇ ਆਂਗੇ ਕੋਈ ਡਰ ਨਹੀਂ ਰਹਿੰਦਾ ਕਿਸੇ ਦਾ, ਪਰ ਐਂ ਦਿਲ ਜਾ ਦੁਖਦਾ ਵੀ ਯਾਰ ਉਹ ਚੱਲ ਗਿਆ।
ਅੱਛਾ, ਉਦੋਂ ਲੱਗਦਾ ਵੀ ਕਦੇ ਸਾਡੀ ਵੀ ਵਾਰੀ ਆਊ।
ਹਾਂ, ਸਾਡੀ ਵੀ ਵਾਰੀ ਆਊਗੀ ਜਦੋਂ ਪਾਂਤ ਹੀ ਤੁਰ ਰਹੀ ਹੈ ਜੀ। ਹੁਣ ਵਾਢਾ ਲਾ ਲੈਂਦੇ ਆਪਾਂ ਹਰੇ ਨੂੰ, ਐਂ ਵਾਢਾ ਲੱਗ ਰਿਹਾ ਹੈਗਾ ਮੁੰਡਿਆਂ ਦਾ ਮਾਰਨ ਦਾ।
ਅੱਛਾ, ਇੱਕ ਮੈਨੂੰ ਕਹਾਣੀ ਇਹ ਦੱਸ ਵੀ ਤੂੰ ਕਹਿੰਦਾ ਛੇ ਸਾਲ ਹੋ ਗਏ, ਇੱਕ ਇਹ ਕਹਿ ਦਿੰਦੇ ਆ ਵੀ ਯਾਰ ਫਲਾਣੇ ਮੁ- ਮੁੰਡੇ ਨੇ ਲਾ ਤਾ, ਐ ਲਾ ਵੀ ਦਿੰਦੇ ਆ ਦੂਜੇ ਨਵੇਂ ਨੂੰ, ਪੱਟ ਵੀ ਲੈਂਦੇ ਹੋ ਤੁਸੀਂ ਵੀ ਯਾਰ?
ਹਾਂ। ਨਹੀਂ, ਨਵੇਂ ਮੁੰਡੇ ਨੂੰ ਜੀ ਆਪਾਂ ਤਾਂ ਸਹੁੰ ਦੇ ਸਕਦੇ ਹਾਂ ਵੀ ਮੇਰੇ ਸਾਹਮਣੇ ਤਾਂ ਮੰਨ ਕੇ ਚੱਲੋ ਵੀ ਜਿਹੜੇ ਨਵੇਂ ਮੁੰਡੇ ਬਹੁਤ ਕਰਦੇ ਵੀ ਨੇ, ਪਰ ਆਪ- ਮੇਰੇ ਸਾਹਮਣੇ ਮੇਰੇ ਤੋਂ ਡਰਦੇ ਨੇ, ਮੇਰੇ ਸਾਹਮਣੇ ਬੀੜੀ ਵੀ ਨਹੀਂ ਪੀਂਦੇ।
ਹੂੰ। ਅੱਛਾ।
ਹਾਂ, ਮੇਰੇ ਤੋਂ ਤਾਂ ਇੰਨਾ ਡਰਦੇ ਨੇ। ਤੇ ਜਦੋਂ ਮੰਨ ਕੇ ਚੱਲੋ ਵੀ ਹੋਰ ਮੁੰਡੇ ਨਾਲ ਦੇ ਹੁੰਦੇ ਨੇ, ਉਹ ਕਹਿ ਦਿੰਦੇ ਨੇ ਵੀ ਜਦੋਂ ਪੀਂਦੇ ਆ ਪੀ ਲੈਣ ਦੇ ਯਾਰ, ਉਹ ਸ਼ਹਿ ਦੇ ਦਿੰਦੇ ਆ, ਹਟਾਉਂਦੇ ਹੀ ਨਹੀਂ ਜੀ ਮੁੰਡੇ ਨੂੰ ਨਾਲ ਦੇ ਨੂੰ, ਵੀ ਲਾਉਂਦਾ ਅਗਲਾ ਆਪਦੇ ਸਵਾਦ ਨੂੰ ਹੈਗਾ।
ਨਵੇਂ ਨੂੰ। ਹੂੰ।
ਕਿਸੇ ਨੂੰ ਕੋਈ ਲਾਉਂਦਾ ਨਹੀਂ, ਪਰ ਅਗਲਾ ਐਂ ਸ਼ਹਿ ਦੇ ਦਿੰਦੇ ਵੀ ਜਦੋਂ ਕਰੀ ਜਾਂਦਾ ਕਰੀ ਜਾਂਦੇ, ਤੈਨੂੰ ਕੀ ਚੱਕਰ ਆ। ਮੈਨੂੰ ਤਾਂ ਦੋ ਤਿੰਨ ਵਾਰੀ ਮੁੰਡੇ ਜਿਹੜੇ ਬੀੜੀਆਂ ਬੂੜੀਆਂ ਤੇ ਲੱਗੇ ਆ, ਇੱਕ ਵਾਰੀ ਮੁੰਡੇ ਸਾਡੇ ਵਿਹੜੇ ਦੇ ਸੀਗੇ, ਸਿਗਰਟਾਂ ਪੀਂਦੇ ਸੀਗੇ, ਮੈਂ ਉਹਨਾਂ ਦੇ ਘਰੇ ਦੱਸਤਾ ਉਹਨਾਂ ਨੇ, ਮੈਂ ਕਹਤਾ ਤੁਸੀਂ ਸਿਗਰਟਾਂ ਪੀਂਦੇ ਹੋ, ਤੇ ਉਹਦੀ ਮਾਂ ਨੇ ਮੇਰੇ ਨਾਲ ਪੂਰਾ ਲੜਿਆ। ਤੇ ਹੁਣ ਉਹ ਮੁੰਡਾ ਆਪਦੇ ਘਰੋਂ ਸਮਾਨ ਚੱਕ ਚੱਕ ਕੇ ਵੇਚਦਾ। ਇਹੋ ਜਿਹੀ ਗੱਲ ਨਹੀਂ, ਅਸੀਂ ਵੀ ਵੇਚਦੇ ਹਾਂ ਚੱਕ ਚੱਕ ਕੇ, ਸਾਡੇ ਵੀ ਪਰਿਵਾਰ ਤੰਗ ਆ ਗਏ, ਪਰ ਮੰਨ ਕੇ ਚਲੋ ਮਜਬੂਰੀ ਦੇ ਵਿੱਚ ਨਹੀਂ ਪਤਾ ਲੱਗਦਾ ਜੀ, ਹਨਾ।
ਹੂੰ ਹੂੰ
ਤੁਸੀਂ ਵੀ ਐਡੀ ਦੂਰੋਂ ਆਏ ਆ ਸਾਡੀ ਸੁਣਨ, ਹਨਾ, ਵੀ ਜੇ ਸਰਕਾਰ ਸੁਣੇ, ਸਰਕਾਰ ਤੱਕ ਵੀਡੀਓ ਪਹੁੰਚੇ ਨਾ।
ਹੂੰ ਹੂੰ
ਉਹ ਮੁੰਡੇ ਮੰਨ ਕੇ ਚੱਲੋ ਵੀ ਉਹਦੀ ਮਾਂ ਨੇ ਮੇਰੇ ਨਾਲ ਬਹੁਤ ਬੇਇੱਜ਼ਤੀ ਕੀਤੀ ਮੇਰੀ, ਮੈਨੂੰ ਕਿਹਾ ਵੀ ਤੂੰ ਤੈਨੂੰ ਕੀ ਚੱਕਰ ਆਗਾ ਸਾਡੇ ਮੁੰਡਿਆਂ ਤੇ ਉਹ ਕਰ ਦਾਂਗਾ ਤੂੰ।
ਹੂੰ
ਹੁਣ ਉਹ ਮੁੰਡੇ ਚਿੱਟਾ ਲਾਉਂਦੇ ਨੇ, ਸਾਰਾ ਕੁਝ ਕਰਦੇ ਨੇ।
ਹੂੰ ਉਦੋਂ ਸ਼ੁਰੂਆਤ ਸੀ?
ਉਦੋਂ ਸ਼ੁਰੂਆਤ ਸਿਗਰਟਾਂ ਤੋਂ ਸੀਗੀ ਜੀ, ਸਿਗਰਟਾਂ ਬੀੜੀਆਂ ਤੋਂ ਕਦੇ ਕਦੇ ਪੀਂਦੇ ਹੁੰਦੇ ਸੀ।
ਅੱਛਾ ਅੱਛਾ।
ਹੁਣ ਜਿਹੜੇ ਤਾਂ ਮੰਨ ਕੇ ਚਲੋ ਉਹ ਉਹ ਗਰੁੱਪ ਚੋਂ ਕੋਈ ਤਾਂ ਚਿੱਟਾ ਤਾਂ ਮੰਨ ਕੇ ਚਲੋ ਵੀ ਦੋ ਤਿੰਨ ਮੁੰਡੇ ਤਾਂ ਚਿੱਟੇ ਤੇ ਪੂਰਾ ਫੁੱਲ ਹੀ ਹੋ ਰਹੇ ਨੇ ਨਾ, ਜਵਾਕ ਹੀ ਨੇ ਛੋਟੇ ਛੋਟੇ, ਤੇ ਕੋਈ ਸੁੱਖਾ ਮਸਲ ਮਸਲ ਕੇ ਪੀਂਦਾ, ਕੋਈ ਕੁਛ ਕਰਦਾ।
ਅੱਛਾ। ਹੂੰ
ਸੁੱਖਾ ਤਾਂ ਚਲੋ ਇਹ ਤਾਂ ਮੰਨ ਕੇ ਚਲੋ ਵੀ ਲੋਕਲ ਨਸ਼ੇ ਆ ਗਏ ਆਮ, ਹਨਾ, ਜਿਹੜੇ ਸਰਕਾਰਾਂ ਦੇ ਨਸ਼ੇ ਨੇ ਵੱਡੇ, ਇਹਨੂੰ ਕਹਿੰਦੇ ਅਸੀਂ ਤਾਂ ਮਜਬੂਰੀਆਂ ਬਣ ਰਹੀਆਂ ਵੀ ਸਾਡੀਆਂ, ਸਾਡੇ ਤੋਂ ਨਹੀਂ ਦੇ ਬਰਬਾਦ ਹੀ ਹੋ ਰਹੇ ਆ ਜੀ ਸਾਰੇ।
ਹੂੰ
ਨਹੀਂ ਯਾਰ, ਕੈਮਰੇ ਦੇ ਮੂਹਰੇ ਮੈਂ ਇਕੱਲਾ ਬੈਠਾਂਗਾ।
ਤੇਰੇ ਹਿਸਾਬ ਨਾਲ ਕਿਵੇਂ ਸੁਧਾਰ ਹੋ ਸਕਦਾ ਹੈ?
ਸੁਧਾਰ ਤਾਂ ਸਰਕਾਰ ਹੀ ਕਰ ਸਕਦੀ ਹੈ, ਸਾਡੇ ਮੁੱਦਿਆਂ ਨਾਲ ਕੁਝ ਨਹੀਂ ਬਣਦਾ। ਬਹੁਤ ਬੜੀ ਮੁੱਦੇ ਉੱਠ ਕੇ
ਨਹੀਂ, ਸਰਕਾਰ ਇਹ ਕਹਿੰਦੀ ਹੈ ਵੀ ਜੇ ਪੀਓ ਹੀ ਨਾ ਤੁਸੀਂ, ਲੈਣ ਵਾਲੇ ਹੀ ਨਾ ਹੋਏ, ਖਰੀਦਣ ਵਾਲੇ ਰਹਿਣ।
ਇਹ ਦਿਮਾਗ ਦੇ ਵਿੱਚ ਹੀ ਯਾਰ ਜਾਂ ਪਤਾ ਨਹੀਂ ਕੀ ਵੜ ਰਿਹਾ ਜੀ। ਸੈਂਟਰਾਂ ਦੇ ਵਿੱਚੋਂ ਕੱਟ, ਸੈਂਟਰ ਕੱਟ ਕੇ ਵੀ ਅਸੀਂ ਮੰਨ ਕੇ ਚੱਲੋ ਵੀ ਆ ਕੇ ਲਾ ਲੈਂਦੇ ਆ, ਇਹ ਦਿਮਾਗ ਦਾ ਨਸ਼ੇ ਬਣ ਰਿਹਾ ਹੈਗਾ।
ਹੂੰ ਹੂੰ ਅੱਛਾ, ਠੀਕ ਹੈ।
ਹਾਂ ਤੇ ਸਾਡੇ ਪਿੰਡ ਵਿੱਚ ਪਹਿਲਾਂ ਕਮੇਟੀਆਂ ਬਣੀਆਂ ਨੇ, ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਜ਼ਮੀਨਾਂ ਨਹੀਂ ਵਾਹੁੰਦੇ, ਅਸੀਂ ਇਕੱਠ ਹੀ ਰੱਖਾਂਗੇ।
ਹੂੰ ਅੱਛਾ।
ਤੇ ਜਦੋਂ ਮੰਨ ਕੇ ਚੱਲੋ ਵੀ ਉਹਨਾਂ ਨੇ ਚੱਕਿਆ ਸੀਗਾ ਗਰੁੱਪ ਬਣਿਆ ਸੀ ਉਹਨਾਂ ਦਾ ਸਾਰਿਆਂ ਦਾ, ਵੀ ਕਿਸੇ ਨੇ ਕੋਈ ਪਹਿਲਾਂ ਵੀ ਗੱਲ ਕੀਤੀ ਸੀ ਮੈਂ ਵੀ ਕਿਸੇ ਨੇ ਕੁਝ ਨਹੀਂ ਸੋਚਿਆ ਵੀ ਜਿਸ ਚਾਹੇ ਅਸੀਂ ਕਾਂਗਰਸ ਆ, ਚਾਹੇ ਅਕਾਲੀ ਆ, ਚਾਹੇ ਆਮ ਆਦਮੀ ਵਾਲੇ ਆ, ਚਾਹੇ ਮੋਦੀ ਵਾਲੇ ਆ, ਕਿਸੇ ਨੇ ਨਹੀਂ ਸੋਚਿਆ ਕੁਛ।
ਹੂੰ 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 ਹੂੰ
ਸਾਰੇ ਇਕੱਠੇ ਹੋ ਕੇ ਮੁੰਡੇ ਤੇ ਮੁੰਡੇ ਵੀ ਤੇ ਪੰਚਾਇਤ ਵੀ ਸੀ ਸਾਡੀ, ਉਹਨਾਂ ਨੇ ਬਹੁਤ ਵਿਚਾਰਿਆਂ ਨੇ ਜ਼ੋਰ ਲਾਇਆ, ਇਹੋ ਜਿਹੀ ਗੱਲ,
ਹੂੰ
ਪਰ ਕੁੱਟੇ ਗਰੀਬ ਹੀ ਨੇ।
ਪਰ ਕੁੱਟੇ ਵੀ ਨੇ, ਸਾਰਾ ਕੋਈ ਟਿਕਿਆ ਨਹੀਂ, ਕੁਛ ਨਹੀਂ ਕਰਿਆ ਵਿੱਚ ਮੁੰਡੇ, ਫਰਕ ਕੁਛ ਨਹੀਂ ਪਿਆ ਜੀ।
ਉਹਦੇ ਨਾਲ ਕੋਈ ਉਹਦੇ ਨਾਲ ਕੋਈ ਫਰਕ ਪਿਆ ਕੋਈ? ਹੂੰ ਵੀ ਆਸੇ ਪਾਸੇ ਹੋ ਕੇ ਲਾਉਣ ਲੱਗੇ ਹੋਣੇ।
ਕੀ ਕਹਿਣਾਗਾ ਵੀ ਜਿਹੜਾ ਵੀ ਜਿਹੜੇ ਮੁੰਡੇ ਕੁੱਟਦੇ ਸੀਗੇ ਨਾਲ ਹਨਾ
ਵੀ ਮਹੀਨਾ ਫਰਕ ਪੈ ਗਿਆ।
ਹੂੰ
ਬੜੀ, ਉਹ ਵੀ ਮੁੰਡੇ ਮੁੰਡੇ ਪੀਂਦੇ ਨੇ ਜੀ।
ਉਹ
ਅੱਛਾ, ਉਹ ਵੀ ਸੀ।
ਹਾਂ, ਸਾਰੇ ਮੁੰਡੇ ਮੰਨ ਕੇ ਚਲੋ ਪੀਂਦੇ ਸੀਗੇ ਜੀ, ਜਿਹੜਾ ਨੇ
ਜ਼ਿਮੀਂਦਾਰਾਂ ਦੇ ਮੁੰਡੇ ਪੀਂਦੇ ਸੀ ਸਾਰੇ ਜੀ।
ਹੂੰ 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 ਹੂੰ
ਕੁੱਟੇ ਹੈਗੇ ਆਪਦੇ ਨਾਲ ਦੇ ਲਿਹਾਜ਼ੀਆਂ ਨੂੰ ਮੰਨ ਕੇ ਚਲੋ ਉਹਨਾਂ ਨੇ ਕੁੱਟਿਆ ਹੈਗਾ।
ਬਾਲੀ ਵਾਲੇ।
ਅੱਛਾ
ਹਾਂ, ਹੋਰ ਨਹੀਂ ਕਿਸੇ ਨੂੰ ਕੁੱਟਿਆ ਵੀ ਗਰੀਬਾਂ ਨੂੰ।
ਕਿੱਥੋਂ ਦਾ ਮੁੰਡਾ ਜ਼ਿਮੀਂਦਾਰਾਂ ਦਾ ਫੜਿਆ ਗਿਆ ਸੀ,
ਅੱਛਾ ਅੱਛਾ।
ਹਾਂ, ਇੱਕ ਆ ਮਾਲੜੀ ਤੋਂ ਵਿਚਾਰਾ ਕੁੱਟਿਆ ਗਿਆ ਸੀ, ਉਹਦੇ ਨਾਲ ਫੜਿਆ ਗਿਆ ਸੀਗਾ ਕਿ ਇਹ ਜ਼ਿਮੀਂਦਾਰਾਂ ਦਾ ਵੱਡਾ ਘਰ ਦਾ ਮੁੰਡਾ ਗਾ, ਇਹਦੇ ਨਾਲ ਹੱਥ ਲਾਓ।
ਹੂੰ ਹੂੰ
ਤੇ ਜਿਹੜਾ ਮਜ਼੍ਹਬੀ ਸਿੱਖਾਂ ਦਾ ਮੁੰਡਾ ਸੀਗਾ ਤੇ ਉਹਦੇ ਨਾਲ ਜੀ ਲੀਲੇ ਕਰਤੇ ਸੀ ਪੁੜੇ, ਆ ਪਿੱਛਾ ਸਾਰਾ ਲੀਲਾ ਕਰਤਾ ਸੀਗਾ ਮਾਰ ਮਾਰ ਕੇ ਡਾਂਗਾ।
ਹੂੰ ਅੱਛਾ। ਹੂੰ
ਤੇ ਜਦੋਂ ਮੰਨ ਕੇ ਚੱਲੋ ਕਹਿੰਦੇ ਇਹਦੇ ਨਾਲ ਹੱਥ ਲਾਓ, ਫਿਰ ਵੀ ਇਕੱਲੇ ਗਰੀਬਾਂ ਵਾਸਤੇ ਬਣਿਆ ਸੀ ਉਹ ਸਿਸਟਮ, ਵਿਕਦਾ ਤਾਂ ਵੱਡੇ ਘਰਾਂ ਦੇ ਸੀ ਸਿਸਟਮ ਸਾਰਾ।
ਹੂੰ ਘਰ ਚ ਪਰਿਵਾਰ ਚ ਹੋਰ ਕੌਣ ਕੌਣ ਆ ਤੇਰੇ?
ਘਰ ਚ ਪਰਿਵਾਰ ਚ ਇੱਕ ਭੈਣ ਹੈ ਜੀ, ਮੈਰਿਜ ਹੋਈ ਉਹਦੀ ਤਾਂ, ਇੱਕ ਛੋਟਾ ਮੇਰੇ ਤੋਂ ਭਰਾ, ਉਹ ਵੀ ਬਸ ਬੁਰਾ ਹਾਲ ਹੀ ਹੈ ਜੀ ਸਾਡਾ ਤਾਂ, ਪੱਟੇ ਗਏ ਆ ਜੀ ਸਾਰੇ।
ਹੂੰ ਤੂੰ ਵੱਡਾ? ਅੱਛਾ, ਤੇਰੇ ਤੇਰੇ ਵਾਂਗੂ ਹੈ।
ਜੇ ਤਾਂ ਕਿਸੇ ਦਾ ਇੱਕ ਹੈਗਾ ਤਾਂ ਇੱਕ ਲਾਉਂਦਾ, ਜੇ ਕਿਸੇ ਦੇ ਦੋ ਨੇ ਤਾਂ ਉਹਨਾਂ ਮਾਂ ਪਿਓ ਨੂੰ ਤਾਂ ਐਂ ਜੀ ਮਰ ਗਏ ਸਾਡੇ ਤਾਂ।
ਹੂੰ ਅੱਛਾ।
ਹਾਂ, ਮਾਂ ਪਿਓ ਨੂੰ ਕੋਲੇ ਤਾਂ ਭੋਗ ਤੇ ਪੈਸੇ ਲਾਉਣ ਨੂੰ ਵੀ ਹੈ ਨਹੀਂ। ਸਰਕਾਰ ਮੂਹਰੇ ਬੇਨਤੀ ਕਰਦੇ ਆਂਗੇ।
ਮਾਂ ਤੇਰੀ ਅਹ, ਅਹ, ਤੇਰੀ ਮਾਤਾ ਮਤਲਬ ਲੋਕਾਂ ਦੇ ਘਰਾਂ ਘਰਾਂ ਚ ਦਿਹਾੜੀ
ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਪੈਸੇ ਮੰਗਣ ਜਾਂਦੀ ਹੈ ਜੀ ਸਾਡੇ ਵਾਸਤੇ ਜੀ।
ਤੁਹਾਡੇ ਵਾਸਤੇ? ਓਏ ਹੋਏ।
ਰਾਤ ਨੂੰ ਬਾਰਾਂ ਬਾਰਾਂ ਵਜੇ ਵੀ ਸੌ ਰੁਪਈਆ ਦੇ ਦਿਓ, ਦੋ ਸੌ ਰੁਪਈਆ ਦੇ ਦਿਓ।
ਅੱਛਾ।
ਆਹ ਹਾਲ ਹੋ ਰਿਹਾ ਸਾਰਿਆਂ ਦੇ, ਇਕੱਲੇ ਮੇਰੇ ਨਹੀਂ, ਸਾਰਿਆਂ ਦਾ। ਮੇਰੇ ਮੈਂ ਤਾਂ ਆਪਦੇ ਤੇ ਲਾ ਕੇ ਕਹਿਣਾ ਵੀ ਮੇਰੇ ਵਾਸਤੇ ਮੇਰੀ ਮਾਂ ਮੰਗ ਕੇ ਲਿਆਉਂਦੀ ਹੈ ਪੈਸੇ।
ਹਾਂ, ਸਹੀ ਗੱਲ ਹੈ। ਹੂੰ ਤੈਨੂੰ ਉਦੋਂ ਦੁੱਖ ਜਿਹਾ ਹੁੰਦਾ ਵੀ ਮੇਰੀ ਮਾਂ ਮੇਰੇ।
ਮੈਨੂੰ ਪੂਰਾ ਦੁੱਖ ਹੁੰਦਾ ਜੀ, ਪਰ ਮੈਂ ਕੀ ਕਰਾਂ, ਮੇਰੇ ਡੰਗ ਵੱਜਦੇ ਨੇ। ਨਹੀਂ ਮੈਂ ਸੈਂਟਰਾਂ 'ਚ ਵੀ ਕੱਟ ਕੇ ਮੇਰੇ ਦਿਮਾਗ ਦੇ ਵਿੱਚ ਸਾਰਿਆਂ ਦੇ ਗੱਲ ਇਹ ਆ।
ਅੱਛਾ, ਜਿਹੜੇ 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 ਨਾ ਉਹ ਆਪਣੇ ਜਿਹੜੇ ਮੌਤਾਂ ਹੋ ਜਾਂਦੀਆਂ, ਉਹ ਉਹ ਓਵਰਡੋਜ਼ ਕਹਿ ਦਿੰਦੇ ਹੈਗੇ, ਉਹ ਟੀਕੇ ਨਾਲ ਹੁੰਦਾ ਹੈ, ਕਿਵੇਂ ਹੁੰਦਾ, ਕੀ ਕਹਾਣੀ ਜੋ ਤੁਹਾਡੇ ਨਾਲ ਵਾਲੇ
ਜਿਹੜੇ ਤਾਂ ਮੰਨ ਕੇ ਚੱਲੋ ਜੀ, ਇਹ ਤਾਂ ਆਪਾਂ ਨੂੰ ਹਜੇ ਪਤਾ ਨਹੀਂ ਵੀ ਜਿਹੜੇ ਟੀਕੇ ਲਾਉਂਦੇ ਆ ਮੁੰਡੇ, ਉਹਨਾਂ ਨੂੰ ਘਰ ਦੇ ਕਹਿੰਦੇ ਨੇ ਵੀ ਤੂੰ ਵੀ ਟੀਕੇ ਲਾਉਣਾ, ਤੂੰ ਨਾ ਲਾਇਆ ਕਰ ਟੀਕੇ, ਵੀ ਘਟਾ ਦੇ ਜਾਂ ਛੱਡ ਦੇ ਪੰਨੀ ਤੇ।
ਹੂੰ।
ਮਾਂ ਪਿਓ ਦਾ ਤਾਂ ਇੰਨੇ ਸਾਰੇ ਹੁੰਦੇ ਕਹਿਣ ਦਾ ਨਾ।
ਹੂੰ, ਸਹੀ ਹੈ।
ਤੇ ਜਿਹੜਾ ਮੰਨ ਕੇ ਚੱਲੋ ਬੰਦਾ ਪੀਂਦਾ ਹੁੰਦਾ, ਜਿਵੇਂ ਹੁਣ ਮੈਂ ਇਹ ਦਲਦਲ 'ਚ ਫਸ ਰਿਹਾ ਹੈਗਾ, ਮੈਂ ਆਪਦੇ ਘਰਦਿਆਂ ਨੂੰ ਇਹ ਭਾਸ਼ਣ ਨੂੰ, ਉਹ ਤਾਂ ਗੋਲੀਆਂ ਲਾਉਂਦਾ ਸੀ ਤੈਨੂੰ ਮਰ ਗਿਆ, ਇਹ ਤੇ ਚੀਜ਼ ਨਾਲ ਨਹੀਂ ਮਰਦਾ।
ਹੂੰ ਹੂੰ ਅੱਛਾ, ਐਂ ਕਹਿ ਦਿੰਦੇ ਆ।
ਹਾਂ, ਐਂ ਕਹਿ ਦਿੰਦੇ ਆ ਜੀ।
ਅੱਛਾ ਅੱਛਾ।
ਮਜਬੂਰੀਆਂ 'ਚ ਫਸ ਰਹੇ ਆ ਜੀ, ਕੀ ਕਰਕੇ ਹੁਣ ਫਿਰ ਦਲਦਲ 'ਚੋਂ ਨਿਕਲਿਆ ਨਹੀਂ ਯਾਰ। ਸਰਕਾਰ ਹੀ ਇਹ ਕੰਮ ਕਰ ਸਕਦੀ ਹੈ, ਜਦੋਂ ਲੋਕਡਾਊਨ ਲਾ ਸਕਦੀ ਹੈ ਨਾ ਜੀ, ਕੁਛ ਵੀ ਕਰ ਸਕਦੀ ਹੈ।
ਹੂੰ
ਹੁਣ ਮੈਂ ਮੰਨ ਕੇ ਚਲੋ ਵੀ ਕੁਛ ਵੀ, ਚਲੋ ਮੇਰੇ ਤੋਂ ਬੋਲਣ ਦੀ ਹਿੰਮਤ ਨਹੀਂ ਹੁੰਦੀ, ਜਦੋਂ ਨਸ਼ਾ ਨਹੀਂ ਕੀਤਾ ਮੈਂ ਤਾਂ ਉੱਠਿਆ ਨਹੀਂ ਜਾਂਦਾ ਜੀ, ਸਹੀ ਦੱਸਾਂ।
ਹੂੰ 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 ਹੂੰ, ਹੂੰ,
ਚਾਹੇ ਤਾਂ ਮੰਨ ਕੇ ਚਲੋ ਕੁਛ ਵੇਚ ਕੇ ਨਸ਼ਾ ਕਰਾਂ ਤੜਕੇ, ਜੇ ਨਹੀਂ ਵੇਚਣਾ ਤਾਂ ਮੰਨ ਕੇ ਚੱਲ ਮੇਰੀ ਦਾਦੀ ਹੋਰਾਂ ਨੇ, ਮੇਰੇ ਦਾਦੀ ਦੀ ਪੈਨਸ਼ਨ ਆਉਂਦੀ ਹੈ, ਮੇਰੇ ਇੱਕ ਮੰਨ ਕੇ ਚੱਲੋ ਵੀ ਸਾਡੇ ਪਾਗਲ ਹੈਗਾ ਮੇਰਾ ਚਾਚਾ ਹੈਗਾ, ਉਹ ਮੰਨ ਵੀ ਵਿਚਾਰੇ ਦੀ ਉਹਦੀ ਪੈਨਸ਼ਨ ਆਉਂਦੀ ਹੈ, ਵੀ ਉਹ ਨੰਗਾ ਹੀ ਰਹਿੰਦਾ ਗਾ, ਕੱਪੜੇ ਕੁੱਪੜੇ ਨਹੀਂ ਪਾਉਂਦਾ, ਜੇ ਪਾ ਦਿੰਦੇ ਅਸੀਂ ਤਾਂ ਲਾਹ ਕੇ ਡੇਗ ਦਿੰਦਾ, ਜੇ ਦੇਖਣਾ ਤਾਂ ਦਿਖਾ ਵੀ ਦਿੰਦੇ ਆ।
ਹਾਂ। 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 ਹੂੰ। ਹੂੰ
ਉਹਦੀ ਵੀ ਪੈਨਸ਼ਨ ਆਉਂਦੀ ਹੈ ਤੇ ਮੇਰੇ ਦਾਦੇ ਦੀ ਪੈਨਸ਼ਨ ਆਉਂਦੀ ਹੈ।
ਹੂੰ
ਮੈਂ ਉਹਨਾਂ ਤੋਂ ਕਿਵੇਂ ਨਾ ਕਿਵੇਂ ਕਰਕੇ ਸਾਰੇ ਪੈਸੇ ਖੋਹ ਲੈਂਦਾ, ਖੋਹ ਵੀ ਲੈਂਦਾ ਕਿ ਦੇ ਦਿਓ ਮੈਨੂੰ, ਦੇ ਦਿਓ, ਦੇ ਦਿਓ।
ਅੱਛਾ।
ਤੇ ਮੇਰੀ ਦਾਦੀ, ਮੇਰਾ ਦਾਦਾ, ਮੇਰਾ ਮਾਂ ਪਿਓ, ਮੇਰੇ ਚਾਚੇ ਤਾਏ, ਇਕੱਲਾ ਮੈਂ ਕਰਦਾ ਘਰ ਦੇ ਵਿੱਚੋਂ, ਸਾਰੇ ਤੰਗ ਹੈ ਜੀ। ਪੰਜ ਭਰਾ ਨੇ ਮੇਰੇ ਭਾਪੇ ਹੋਰੀ, ਇੱਕ ਤਾਂ ਵਿਚਾਰਾ ਦਿਮਾਗ ਤੋਂ ਅਪਸੈਟ ਹੀ ਹੈ।
ਹਾਂ,
ਸਾਰੇ ਮੰਨ ਕੇ ਚੱਲੋ ਪਰਿਵਾਰ ਦੇ ਵਿੱਚ ਮੈਂ ਇਕੱਲੇ ਦੇ ਕਰਕੇ, ਮੈਂ ਇੱਕ ਮੁੰਡਾ, ਮੈਂ ਵੱਡਾ ਸਾਰਿਆਂ ਚੋਂ, ਮੇਰੇ ਕਰਕੇ ਹੀ ਸਾਡੇ ਛੋਟੇ ਛੋਟੇ ਜਵਾਕ ਵੀ ਤੰਗ ਨੇ ਵੀ ਇਹ ਦਲਦਲ ਦੇ ਵਿੱਚ ਫਸ ਰਿਹਾ ਹੈਗਾ।
ਸਾਰੇ ਦੁਖੀ ਹੈ। ਅੱਛਾ। ਹੂੰ ਹੂੰ
ਕਦੇ ਛੋਟੇ ਛੋਟਿਆਂ ਤੋਂ ਮੰਨ ਕੇ ਚੱਲੋ ਵੀ ਲਾਪੜੇ ਵੀ ਮਾਰ ਜਾਂਦੇ ਨੇ, ਲਾਪੜੇ ਮਾਰਦੇ ਨੇ ਜਦੋਂ ਵੀ ਕਹਿੰਦੇ ਆ ਕਿ ਤੰਗ ਕਰਦੇ ਉਹਨਾਂ ਨੂੰ, ਪੈਸੇ ਦੋ ਵੀ ਐਂ ਕਰੋ।
ਅੱਛਾ ਜੀ। ਅੱਛਾ। ਅੱਛਾ, ਤੇ ਤੇਰੇ ਤੇਰੇ ਨਾਲ ਵੀ ਕਦੇ ਅਹ,
ਉਹਨਾਂ ਦਾ ਵੀ ਦਸ ਦਸ ਵੀਹ ਵੀਹ ਖੋਲ
ਮੈਨੂੰ ਮੈਂ ਬੀੜੀਆਂ ਬੂੜੀਆਂ ਵਾਸਤੇ ਹੁਣ ਜਦੋਂ ਸਮਾਨ ਲੱਗਿਆ ਹੁੰਦਾ ਜੀ ਹਨਾ, ਉਦੋਂ ਕਹਿ ਦਿੰਦੇ ਆਂਗੇ ਵੀ ਬੀੜੀ ਪੀ ਲਈਏ ਜਾਂ ਜਰਦਾ ਲਾ ਲਈਏ, ਕਿਸੇ ਤੋਂ ਕੁਛ ਨਹੀਂ ਛੱਡਦੇ ਜੀ।
ਜ਼ਬਰਦਸਤੀ ਕਰ? ਹੂੰ। ਹੂੰ।
ਜੇ ਕੋਈ ਬੀੜੀ ਵਾਲਾ ਆ ਗਿਆ ਤਾਂ ਉਹ ਤੋਂ ਬੀੜੀ ਮੰਗ ਲਈ, ਜੇ ਕੋਈ ਜਰਦੇ ਵਾਲਾ ਆ ਗਿਆ ਤਾਂ ਜਰਦਾ ਲਾ ਲਿਆ।
ਹੂੰ। ਹੂੰ
ਇਹੋ ਜਿਹੇ ਸਿਸਟਮ ਹੋ ਰਹੇ ਨੇਗੇ ਬਈ ਦਲਦਲ ਚ ਸਾਰੇ ਚ ਕੋਈ ਫਸ ਰਹੇ ਨੇ ਮੁੰਡੇ।
ਠੀਕ ਹੈ। ਇਹ ਇੱਕ ਦਿਨ ਚ ਕਿੰਨੇ ਕੁ ਦਾ ਅਹ, ਮਤਲਬ ਲਾ ਲੈਣਾ?
ਮੇਰਾ ਜੀ ਮੇਰਾ ਤਾਂ ਜੀ ਮੰਨ ਕੇ ਚੱਲੋ ਵੀ ਕੰਮ ਇਹੋ ਜਿਹਾ ਹੈਗਾ, ਮੈਂ ਤਾਂ ਜੀ ਦਿਨ ਚ ਚਾਰ ਚਾਰ ਹਜ਼ਾਰ ਦਾ, ਪੰਜ ਪੰਜ ਹਜ਼ਾਰ ਦਾ ਹੀ ਪੀਤਾ। ਮੈਂ ਵੇਚਦਾ ਹੁੰਦਾ ਸੀ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਹਜ਼ਾਰ ਦਾ ਪੀਤਾ, ਤੇ ਜਦੋਂ ਵੇਚਦਾ ਸੀ ਮੈਂ, ਮੇਰੀ ਡੇਢ ਡੇਢ ਲੱਖ ਰੁਪਏ ਦੀ ਸੇਲ ਹੁੰਦੀ ਸੀ ਉਦੋਂ। ਦਿੱਲੀ ਵਾਲਾ ਸਮਾਨ ਚੱਲ ਚੱਲਦਾ ਤਾਂ ਹੁਣ ਵੀ ਉਹੀ ਸਿਸਟਮ ਆ ਜੀ।
ਵੇਚਣ ਵਾਲਾ ਵੇਚਣ ਵਾਲਾ।
ਮੈਂ ਤਾਂ ਆਪਦੀ ਮਜਬੂਰ ਦੱਸ ਰਿਹਾ ਹੈਗਾ ਜੀ, ਮੈਂ ਵੀ ਮੈਂ ਵੀ ਕੀਤਾ ਜੀ ਸਿਸਟਮ ਇਹ।
ਹਾਂ, ਨਹੀਂ ਠੀਕ ਹੈ, ਤੂੰ ਤਾਂ ਆਪਦਾ ਦ- ਦਰਦ ਦੱਸ ਰਿਹਾ ਤੂੰ ਵੀ ਪੀੜਤ ਹੈ, ਇਹਦੇ ਚ ਕੋਈ ਦੋ ਰਾਏ ਨਹੀਂ।
ਹੂੰ
ਤੇ ਜਿਹੜੇ ਤੇਰੇ ਹੁਣ ਇਹ ਵੀਡੀਓ ਤੋਂ ਬਾਅਦ ਜੇ ਤੈਨੂੰ ਤੇ ਕਿਸੇ ਨੇ ਕਹਿਤਾ ਵੀ ਆ ਤੂੰ ਐਂ ਕਿਉਂ ਕਹਿਤਾ ਫਿਰ?
ਮੈਂ ਕਿਹੜਾ ਕਿਸੇ ਦੇ ਬਾਰੇ ਗਲਤ ਬੋਲਿਆ ਜੀ, ਮੈਂ ਤਾਂ ਆਪਦੀ ਆਪਦੇ ਬਾਰੇ ਦੱਸੀ ਜਾਂਦਾ ਵੀ ਮੈਂ ਤਾਂ ਜੀ ਆਪਦੇ ਵਾਸਤੇ ਕਰ ਰਿਹਾ ਕਹਿ ਰਿਹਾ ਹੈਗਾ ਵੀ ਮੈਂ ਕਿਸੇ ਦੇ ਬਾਰੇ ਗਲਤ ਨਹੀਂ ਕਹਿ ਰਿਹਾ, ਨਾ ਪੰਚਾਇਤ ਬਾਰੇ ਕਹਿ ਰਿਹਾ ਵੀ ਮੈਂ ਤਾਂ ਸਾਰੇ ਇਕੱਠ ਬਾਰੇ ਕਹੇਗਾ ਉਹਦੇ ਉਦੋਂ ਵੀ ਵੀ ਇਕੱਠ ਕੀਤਾ ਸੀਗਾ ਵੀ ਸਾਰੇ ਨੇ ਵੀ ਖਹਿੜਾ ਛਡਾ ਦੂ ਜੀ ਸਾਰਿਆਂ ਦਾ।
ਹੂੰ, ਸਹੀ ਹੈ। ਹਾਂ, ਸਹੀ ਗੱਲ ਹੈ। ਹੂੰ ਹੂੰ, ਹੂੰ। ਹਾਂ, ਸਹੀ ਹੈ।
ਆਹ ਮੁੰਡਾ ਵੀ ਬੈਠਾ ਹੈਗਾ ਜੀ, ਇਹ ਵੀ ਦੇਖ ਲਓ, ਵਿਚਾਰੇ ਸਾਰੇ ਬੈਠੇ ਨੇ, ਕੈਮਰੇ ਦੇ ਮੂਹਰੇ ਨਹੀਂ ਆ ਰਹੇ ਹਨਾ।
ਹੂੰ ਹੂੰ, ਹੂੰ। ਠੀਕ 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 ਠੀਕ। ਹਾਂ, ਸਹੀ।
ਮੇਰੀ ਮੈਰਿਜ ਹੋਈ ਹੈ, ਮੰਨ ਕੇ ਚੱਲੋ ਇਹ ਵੀਡੀਓ ਜਾਊਗੀ ਹਨਾ।
ਹਾਂ।
ਮੈਂ ਵਿਆਹ ਹੈਗਾ।
ਅੱਛਾ।
ਮੈਂ ਮੇਰੀ ਮੈਰਿਜ ਵੀ ਹੋਈ ਹੈ, ਚਾਰ ਸਾਲ ਹੋ ਗਏ।
ਜਵਾਕ ਹੈ ਨਹੀਂ?
ਜਵਾਕ ਹੈ ਨਹੀਂਗਾ ਜੀ ਕੋਈ ਕੋਈ।
ਤੇਲ ਅੱਛਾ।
ਸਾਰੇ ਮੇਰੇ ਇਕੱਲੇ ਨਾਲ ਨਹੀਂ ਇਹ ਹਾਲ ਹੈਗਾ, ਸਾਰੇ ਮੁੰਡੇ ਦੇ, ਕਿਸੇ ਨੂੰ ਦੋ ਸਾਲ ਹੋ ਗਏ, ਕਿਸੇ ਨੂੰ ਤਿੰਨ ਸਾਲ ਹੋ ਗਏ ਵਿਆਹਿਆਂ ਨੂੰ।
ਬਹੁਤ ਸਾਰੇ। ਅੱਛਾ।
ਕਾਹਤੋਂ ਕੀਤਾ ਗਾ ਪਤਾ ਨਹੀਂ, ਤਾਂ ਸਾਡੀ ਵੀ ਸਿੰਘਾਂ ਦੀ ਜਾਂ ਕੁਛ ਵੀ ਆ, ਨਸਲ ਹੀ ਖਰਾਬ ਕਰ ਰਹੀ ਆ।
ਹੂੰ
ਅਸੀਂ ਤਾਂ ਮੰਨ ਕੇ ਚੱਲੋ ਵੀ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਵੀ ਬਾਜ ਸਾਡੇ ਦਿਮਾਗ ਚੋਂ ਕੱਢਤਾ ਹੀ ਸਾਰਾ ਕੁਛ ਚਿੱਟੇ ਨੇ। ਹੁਣ ਅਸੀਂ ਤਾਂ ਰਾਤ ਨੂੰ ਸੌਂਦੇ ਹੈਗੇ ਤਾਂ ਸੋਚ ਕੇ ਤੜਕੇ ਦਾ ਹੱਲ ਸੋਚ ਕੇ ਕਰ ਪੈਂਦੇ ਆ, ਸਾਰਾ ਦਿਨ ਇਹ ਚੀਜ਼ 'ਚ ਹੀ ਰਹਿੰਦੇ ਆ।
ਹੂੰ ਹੂੰ। ਵੀ ਤੜ
ਹੁਣ ਮੈਂ ਬੈਠਾਂਗਾ, ਹੁਣ ਵੀ ਮੇਰੇ ਦਿਮਾਗ 'ਚ ਗੱਲ ਕਰੀ ਜਾਂਦਾਗਾ ਮੈਂ, ਫਿਰ ਵੀ ਉਹ ਗੱਲ ਚੱਲੀ ਜਾਂਦੀ ਹੈਗੀ ਵੀ ਹੱਲ ਕਿੱਥੋਂ ਹੋਊਗਾ ਮੇਰਾ, ਕਿਵੇਂ ਹੱਲ ਹੋਊਗਾ।
ਹਾਂ ਹਾਂ ਵੀ ਕਿਵੇਂ ਹੱਲ ਹੋਊਗਾ,
ਵੀ ਹੁਣ ਮੇਰੀ ਵੀਡੀਓ ਵੀ ਬਣ ਗਈ, ਜੇ ਕਿਸੇ ਨੇ ਦੇਖੂਗਾ ਕੋਈ, ਉਹਨੇ ਹਸਮਾਨ ਵੀ ਨਹੀਂ ਦੇਣਾ।
ਵੀ ਮੈਂ ਨਾਲ ਚ ਹਾਂ ਹਾਂ, ਸਹੀ ਗੱਲ ਆ।
ਮੈਂ ਕਿਸੇ ਨੂੰ ਕੁਛ ਆਖਿਆ ਨਹੀਂਗਾ ਨਾਲੇ, ਹਾਂ ਮੈਂ ਕਿਸੇ ਦਾ ਕੋਈ ਨਾਮ ਨਹੀਂ ਲੈਤਾ, ਮੈਂ ਆਪਦੇ ਬਾਰੇ ਦੱਸ ਰਿਹਾ ਵੀ ਮੈਂ ਤਾਂ ਬਹੁਤ ਤੰਗ ਆ ਜੀ।
ਹਾਂ ਹਾਂ ਹਾਂ। ਬਿਲਕੁਲ। ਆਪਦੇ ਦਿਲ ਦਾ ਦ- ਦਰਦ ਦੱਸਿਆ।
ਮੇਰੇ ਯਾਰ ਦੋਸਤ ਵੀ ਬਹੁਤ ਤੰਗ ਆ, ਮਾਵਾਂ ਧੀਆਂ ਸਾਰੀਆਂ ਮੈਨੂੰ ਗਾਲਾਂ ਵੀ ਕੱਢਦੀਆਂ ਨੇ ਵੀ ਸੁਧਰ ਜਾਓ।
ਹੂੰ। ਚੰਗੇ ਵਾਸਤੇ ਹੀ ਕਹਿੰਦੇ ਉਹ ਤਾਂ, ਪਰ ਤੁਹਾਨੂੰ ਭੈੜਾ ਲੱਗਦਾ ਹੋਊਗਾ ਨਾ ਤੈਨੂੰ?
ਚੰਗੇ ਵਾਸਤੇ ਕਹਿੰਦੇ ਨੇ ਜੀ, ਪਰ ਨਹੀਂ ਭੈੜਾ ਵੀ ਲੱਗਦਾ ਗਾ ਤੇ ਵੀ ਚੰਗ ਕਹਿੰਦੇ ਵੀ ਅਸੀਂ ਹਾਂ ਜੀ ਗਲਤ ਹੋ ਗਿਆ ਸਿਸਟਮ ਹਨਾ।
ਮੰਨ ਵੀ ਲੈਣਾ ਗਲਤੀ ਵੀ, ਪਰ ਮਜਬੂਰ ਆ।
ਮੰਨ ਵੀ ਲੈਂਦੇ ਹੈਗੇ, ਮਜਬੂਰ ਹੋ ਰਹੇ ਜੀ, ਦਲਦਲ ਚ ਫਸ ਰਹੇ ਹਾਂ, ਹੁਣ ਕੀ ਕਰੀਏ ਅਸੀਂ, ਮਜਬੂਰੀ ਬਣ ਰਹੀ ਹੈ।
ਸਹੀ ਆ।